ਹਾਂਜੀ ਦੋਸਤੋ, ਤੋਕੜ ਗੱਭਣ ਆਪਾਂ ਇੱਕ ਤੁਹਾਨੂੰ ਮੱਝ ਦਿਖਾ ਰਹੇ ਹਾਂ। ਡਾਕਟਰ ਹੈਪੀ ਦੇ ਘਰੋਂ ਆਪਾਂ ਵੀਡੀਓ ਬਣਾ ਰਹੇ ਹਾਂ ਜੀ। ਪਿੰਡ ਹੈਗਾ ਨਥਾਣਾ ਤੇ ਜ਼ਿਲ੍ਹਾ ਹੈਗਾ ਜੀ ਬਠਿੰਡਾ। ਤੇ ਗ੍ਰੇਡਡ ਆਪਾਂ ਮੱਝ ਕਹਿ ਸਕਦੇ ਹਾਂ ਕਿਉਂਕਿ ਅੱਖਾਂ ਇਹਦੀਆਂ ਚਿੱਟੀਆਂ ਨੇ, ਥਣਲੇ ਵੀ ਦੀ ਪੂਰੀ ਸਾਫ਼ ਹੈ। ਤੇ ਜਿਹੜੇ ਵੀ ਵੀਰ ਭਰਾ ਨੂੰ ਜ਼ਰੂਰਤ ਹੋਵੇ ਤਾਂ ਡਾਕਟਰ ਹੈਪੀ ਦੇ ਨਾਲ ਕਰ ਸਕਦੇ ਹੋ ਸੰਪਰਕ। ਕਿੰਨੇ ਚਿਰ ਦੀ ਗੱਭਣ ਹੈ ਤੇ ਕਿੰਨਾ ਦੁੱਧ ਹੈ, ਇਹਦੀ ਗੱਲਬਾਤ ਕਰਦੇ ਹਾਂ। ਕੱਦ ਮਿੱਤਰੋ ਛੋਟਾ ਹੈ ਕਿਉਂਕਿ ਆਪਣਾ ਫਰਜ਼ ਬਣਦਾ ਦੱਸਣ ਦਾ। ਕਈ ਭਰਾ ਦੂਰੋਂ ਚੱਲ ਕੇ ਆ ਜੇ, ਅਗਲਾ ਕਹੇ ਵੀ ਇਹ ਚੀਜ਼ ਸਾਨੂੰ ਦੱਸੀ ਨਹੀਂ ਕੱਦ, ਫਿਰ ਆਪਾਂ ਕਹਿੰਦੇ ਵੀ ਛੋਟੇ ਕੱਦ ਦੀ ਹੈ। ਥਣਲੇ ਵੀ ਦੀ ਪੂਰੀ ਸਾਫ਼ ਹੈ। ਦੁੱਧ ਕਿੰਨਾ ਹੈ ਤੇ ਕਿੰਨੇ ਮਹੀਨਿਆਂ ਦੀ ਗੱਭਣ ਹੈ, ਫਿਰ ਆਪਾਂ ਤੁਹਾਨੂੰ ਤੋਰ ਕੇ ਦਿਖਾਵਾਂਗੇ। ਪਹਿਲਾਂ ਗੱਲਬਾਤ ਕਰ ਲਈਏ। ਹਾਂਜੀ ਬਾਈ ਡਾਕਟਰ ਹੈਪੀ, ਕੀ ਹਾਲ ਚਾਲ ਆ?
ਠੀਕ ਹੈ ਬਾਈ ਜੀ, ਵਧੀਆ।
ਠੀਕ ਹੈ ਸਿਹਤਾਂ?
ਠੀਕ ਹੈ ਜੀ, ਵਧੀਆ।
ਇਹ ਹੁਣ ਸੂਏ ਦੀ ਗੱਲ ਕਰੀਏ, ਇਹ
ਆਪਣੀ ਤੀਜੇ ਸੂਏ ਸੂਣਾ ਜੀ ਇਹਨੇ ਹੁਣ।
ਤੀਜੇ ਸੂਏ ਸੂਣਾ ਹੈ।
ਹਾਂ।
ਮੰਨ ਲਾ ਵੀ ਦੂਜੇ ਸੂਏ ਸੂਈ ਵੀ ਆ।
ਦੂਜੇ ਸੂਏ ਸੂਣਾ।
ਕਿੰਨਾ?
ਦੁੱਧ ਹੁਣ ਇਸ ਟਾਈਮ ਥੱਲੇ ਸਾਢੇ ਪੰਜ ਕਿਲੋ, ਛੇ ਕਿਲੋ ਦੇ ਕਰੀਬ ਹੈ।
ਸਾਢੇ ਪੰਜ ਕਿਲੋ ਦੁੱਧ ਹੈ।
ਹਾਂ, ਦੋਨੇ ਟਾਈਮਾਂ ਦਾ।
ਦੋਨੇ ਟਾਈਮਾਂ ਦਾ।
ਹਾਂ।
ਤੇ ਸਾਢੇ ਚਾਰ
ਸਾਢੇ ਚਾਰ ਮਹੀਨਿਆਂ ਤੋਂ ਉੱਤੇ ਗੱਭਣ ਹੈ।
ਸਾਢੇ ਚਾਰ ਤੋਂ ਉੱਤੇ ਮਿੱਤਰੋ ਗੱਭਣ ਹੈ। ਸਾਢੇ ਪੰਜ ਛੇ ਕਿਲੋ ਬਾਈ ਕਹਿੰਦਾ ਵੀ ਦੁੱਧ ਆ। ਕੱਦ ਛੋਟਾ ਹੈ ਤੇ ਸਿਹਤ ਪੱਖੋਂ ਚੰਗੀ ਆ। ਥਣ ਲੇਵੇ ਦੀ ਪੂਰੀ ਸਾਫ਼ ਹੈ।
ਚਾਰ ਤੇ ਮਿਲਦੀ ਹੈ।
ਚਾਰ ਤੇ ਮਿਲਦੀ ਹੈ। ਬੱਚਾ ਹੈ ਨਹੀਂ?
ਬੱਚਾ ਹੈ।
ਤੋਰੋ ਜੀ ਇੱਕ ਵਾਰੀ।
ਮਿਲਦੀ ਹੈ।
ਤੋਰ ਕੇ ਦਿਖਾ ਦਿਓ ਜੀ। ਸੋ ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ ਤਾਂ ਕਰੋ ਬਾਈ ਦੇ ਨਾਲ ਸੰਪਰਕ। ਸੋ ਜੇਕਰ ਕਿਸੇ ਭਰਾ ਨੇ ਵੀਡੀਓ ਬਣਵਾਉਣੀ ਹੈ ਤਾਂ ਆਪਣਾ ਨੰਬਰ ਆ ਜੀ ਅਠਾਨਵੇਂ ਸੱਤ ਸੌ ਚੌਵੀ ਤੇ ਬਿਆਸੀ ਇੱਕ ਸੌ ਚੌਵੀ। ਮੋੜ ਲਓ ਜੀ। ਮੁੱਲ ਦੁਬਾਰੇ ਦੱਸ ਦਿਓ, ਮੁੱਲ ਆਪਾਂ ਕੀ ਕਰਨਾ?
ਮੁੱਲ ਆਪਾਂ ਅੱਸੀ ਹਜ਼ਾਰ ਕਰਦੇ।
ਮੁੱਲ ਅੱਸੀ ਹਜ਼ਾਰ ਹੈ, ਮਾਨਤਾਨ ਹੋ ਜੂ।
ਮਾਨਤਾਨ ਹੋ ਜੂ।
ਤੇ ਫੋਨ ਨੰਬਰ ਦੱਸ ਦਿਓ ਜੀ।
ਉਨਾਸੀ ਅੱਠ ਸੌ ਇਕਾਹਠ।
ਉਨਾਸੀ ਅੱਠ ਇਕਾਹਠ।
ਅਠਵੰਜਾ ਅੱਠ ਸੌ ਇਕਾਹਠ।
ਅਠਵੰਜਾ ਅੱਠ ਸੌ ਇਕਾਹਠ।
ਹਾਂਜੀ।
ਸੋ ਪਿੰਡ ਨਥਾਣਾ, ਘਰ ਕਿੱਥੇ ਜੀ ਆਪਣਾ?
ਆਪਣਾ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਦੇ ਭਗਤਾ ਰੋਡ ਦੇ ਨੇੜੇ ਹੈ।
ਬਿਲਕੁਲ ਨੇੜੇ ਹੈ ਨਾ, ਛੱਪੜ ਦੇ ਛੱਪੜ ਦੇ ਤੇ।
ਰਾਮਬਾਗ ਹੈ।
ਹਾਂ।
ਕੋਲ ਹੀ ਹੈ।
ਓਕੇ ਜੀ, ਧੰਨਵਾਦ ਜੀ।